ਜੇਕਰ ਸਰਕਾਰ ਗੈਂਗਸਟਰਾਂ ਨੂੰ ਖਤਮ ਕਰਨ ਲਈ ਪੂਰੀ ਵਾਹ ਲਗਾ ਰਹੀ ਹੈ, ਤਾਂ ਦੂਜੇ ਪਾਸੇ ਗੈਂਗਸਟਰ ਵੀ ਪੁਲਿਸ ਪ੍ਰਸ਼ਾਸਨ ਦੀਆਂ ਕਾਰਵਾਈਆਂ ਦਾ ਉਹਨਾਂ ਦੀ ਹੀ ਜ਼ੁਬਾਨ ਵਿੱਚ ਜਵਾਬ ਦੇਣ ਲੱਗ ਪਏ ਨੇ। ਖਬਰ ਬਟਾਲਾ ਤੋਂ ਹੈ, ਜਿੱਥੇ ਐਂਟੀ ਗੈਂਗਸਟਰ ਸਟਾਫ ਦੇ ਇੰਚਾਰਜ ਥੰਮਣ ਸਿੰਘ ਨੂੰ ਗੈਂਗਸਟਰਾਂ ਨੇ ਵਿਉਂਤ ਅਧੀਨ ਘੇਰ ਕੇ ਜਾਨਲੇਵਾ ਹਮਲਾ ਕਰ ਦਿੱਤਾ। ਹਮਲਾ ਉਦੋਂ ਕੀਤਾ ਗਿਆ ਜਦੋਂ ਉਹ ਡਿਊਟੀ ਤੋਂ ਘਰ ਵਾਪਸ ਜਾ ਰਹੇ ਸੀ। ਦਰਅਸਲ ਇਹ ਹਰਕਤ ਥੰਮਣ ਸਿੰਘ ਦੀ ਗੈਂਗਸਟਰਾਂ ਵਿਰੁੱਧ ਚਲਾਈ ਮੁਹਿੰਮ ਤੋਂ ਬੌਖਲਾਏ ਕਿਸੇ ਗੈਂਗਸਟਰ ਗਰੁੱਪ ਦੀ ਕੀਤੀ ਦੱਸੀ ਜਾ ਰਹੀ ਹੈ।
ਬਾਰਾਂ ਤਰੀਕ ਰਾਤ ਗਿਆਰਾਂ ਵਜੇ ਵੀਹ ਪੀ ਐਮ ਤੇ ਥੰਮਣ ਸਿੰਘ ਥਾਣੇਦਾਰ, ਜੋ ਐਂਟੀ ਗੈਂਗਸ ਗੈਂਗਸਟਰ ਗੈਂਗ ਜਿਹੜੇ ਗੈਂਗਸਟਰ ਨੇ ਉਹਨਾਂ ਦਾ ਇੰਚਾਰਜ ਥਾਣਾ ਕਿਲ੍ਹਾ ਲਾਲ ਸਿੰਘ, ਥਾਣਾ ਕੋਟਲੀ ਸੂਰਤ ਮੱਲੀਆਂ, ਥਾਣਾ ਡੇਰਾ ਬਾਬਾ ਨਾਨਕ ਦਾ, ਤਿੰਨਾਂ ਥਾਣਿਆਂ ਦਾ ਗੈਂਗਸਟਰਾਂ ਦਾ ਇੰਚਾਰਜ ਦਾ ਫੜਨ ਵਾਸਤੇ ਲੱਗਾ ਸੀ। ਰਹਿ ਬਹਿ ਉਹਨਾਂ ਦੇ ਘਰਾਂ ਦੀ ਰੇਡ ਵੀ ਕਰਦਾ ਸੀ। ਉਸ ਦਿਨ ਜੋ ਉਹਨੇ ਦੱਸਿਆ ਨੂੰ, ਥੰਮਣ ਸਿੰਘ ਨੇ ਬਿਆਨ ਲਏ ਆ, ਕਲਮਬੰਦ ਕੀਤੇ ਆ। ਉਹਦੇ ਬਿਆਨਾਂ ਵਿੱਚ ਇਹ ਆਇਆ ਕਿ ਮੈਂ ਸੱਤਰ ਸੱਤਰ ਡੇਰੇ ਬਾਬੇ ਨਾਨਕ ਲਾਗੇ ਭਿੱਸੀ ਹੈ ਬਾਰਡਰ ਦੀ, ਉੱਥੇ ਆਪਣੇ ਪੁਲਿਸ ਪਾਰਟੀ ਸਮੇਤ ਨਾਕਾ ਲਾਇਆ ਹੋਇਆ ਸੀ ਅੱਠ ਵਜੇ ਤੱਕ। ਨਾਕੇ ਤੋਂ ਬਾਅਦ ਮੈਂ ਵਾਪਸ ਆਪਣੇ ਘਰ ਨੂੰ ਜਾ ਰਿਹਾ ਸੀ, ਜਦੋਂ ਬਟਾਲੇ ਸਿੰਬਲ ਚੌਂਕ ਜਲੇਬਾਂ ਵਾਲੇ ਚੌਂਕ ਦੇ ਵਿੱਚ ਖੜ੍ਹਾ, ਗੱਡੀ ਰੋਕੀ। ਉਹਨੇ ਕਿਹਾ ਵੀ ਮੈਂ ਆਪਣੇ ਬੱਚਿਆਂ ਵਾਸਤੇ ਕੁਛ ਜਲੇਬ ਲੈ ਜਾ ਖਾਣ ਵਾਸਤੇ। ਅਜੇ ਉਹ ਗੱਡੀ ਰੋਕੀ ਹੀ, ਗੱਡੀ ਚੋਂ ਥੱਲੇ ਨਹੀਂ ਉਤਰਿਆ, ਉਹਨੇ ਜਦੋਂ ਇੱਕ ਗਲੈਮਰ ਮੋਟਰ ਸਾਈਕਲ ਰੰਗ ਕਾਲਾ ਤੇ ਲਾਲ ਤੇ ਦੋ ਨੌਜਵਾਨਾਂ ਨੇ ਉਹਦੀ ਗੱਡੀ ਅੱਗੇ ਆਣ ਕੇ ਮੋਟਰਸਾਈਕਲ ਖੜ੍ਹਾ ਕਰ ਦਿੱਤਾ। ਇੱਕ ਜਿਹੜੀ ਜਵਾਨ ਦੀ ਉਮਰ ਬੱਤੀ ਚੌਂਤੀ ਪੈਂਤੀ ਸਾਲ ਸੀ, ਉਸ ਬੰਦੇ ਨੇ ਉਹਨੂੰ ਆਣ ਕੇ ਗਲਮਿਓਂ ਫੜ ਕੇ ਗਾਲ ਕੱਢੀ, ਤੂੰ ਗੈਂਗਸਟਰਾਂ ਦੇ ਘਰੇ ਰੇਡ ਕਰਦਾ, ਤੈਨੂੰ ਮਜ਼ਾ ਦੱਸਦੇ ਆ। ਇੰਨੇ 'ਚ ਉਹਨੂੰ ਦੂਜੇ ਨੇ ਕਿਰਚ ਕੱਢ ਕੇ ਇਹਦੇ ਵੱਲ ਨੂੰ ਆਇਆ। ਇਹਨੇ ਵੇਖਿਆ ਵੀ ਮੇਰੇ ਤੇ ਵਾਰ ਕਰ ਕਰਨ ਲੱਗੇ ਆ। ਇਹਨੇ ਆਪਣੇ ਬਚਾਅ ਦੀ ਖਾਤਰ ਹਵਾਈ ਫਾਇਰ ਅਠੱਤੀ ਬੋਰ ਪਿਸਟਲ ਸਰਕਾਰੀ ਰਿਵਾਲਵਰ ਦੇ ਨਾਲ ਇਹਨੇ ਹਵਾਈ ਫਾਇਰ ਕੀਤੇ, ਜਿਹੜਾ ਕਿ ਇੱਕ ਫਾਇਰ ਇਹਦੀ ਗੱਡੀ ਦੀ ਛੱਤ ਵਿੱਚ ਵੱਜਾ, ਦੂਜਾ ਫਾਇਰ ਇਹਨੇ ਬਾਹਰ ਨੂੰ ਕੀਤਾ। ਇੰਨੇ 'ਚ ਉਹਨੂੰ ਦੋਨੇ ਨੌਜਵਾਨ ਮੌਕੇ 'ਤੇ ਫਰਾਰ ਹੋ ਗਏ। ਮੈਂ ਚੌਂਕੀ ਸੀ, ਮੈਨੂੰ ਐਸ ਐਚ ਓ ਸਾਹਿਬ ਦਾ ਫੋਨ ਆਇਆ ਮੇਰੇ ਦਾ, ਪ੍ਰਕਾਸ਼ ਜੀ, ਉਹ ਜਾ ਕੇ ਵੇਖੋ ਕੀ ਮਾਮਲਾ ਹੈ। ਮੈਂ ਗਿਆ ਤੇ ਥੰਮਣ ਸਿੰਘ ਹੋਰੀ ਥਾਣੇ ਪਹੁੰਚ ਗਏ ਸੀ। ਮੈਂ ਜਿਹੜੇ ਦੋਨੇ ਦੁਕਾਨਦਾਰ ਸੰਤੋਖ ਸਿੰਘ ਤੇ ਬੇਅੰਤ ਸਿੰਘ, ਦੋਨੇ ਭਰਾ ਵੱਖ-ਵੱਖ ਦੁਕਾਨਾਂ ਕਰਦੇ ਆ, ਉਹ ਥੰਮਣ ਸਿੰਘ ਨੂੰ ਬਿਲਕੁਲ ਨਹੀਂ ਜਾਣਦੇ ਬਾਈ ਫੇਸ, ਨਾ ਉਹ ਜਾਣਦੇ ਸੀ, ਨਾ ਇਹਦੇ ਬਾਰੇ ਉਹਨੂੰ ਪਤਾ ਸੀ ਕਿੱਥੋਂ ਦਾ ਰਹਿਣ ਵਾਲਾ ਵਾ।
ਪਰ ਮੈਂ ਉਹਨਾਂ ਦੇ ਡਰਾਫਟ ਕੀਤੀ ਬਿਆਨ ਲਏ, ਉਹਨਾਂ ਨੇ ਵੀ ਹੀ ਮੈਨੂੰ ਬਿਆਨ ਇਹੋ ਹੀ ਦੱਸੇ। ਸੋ ਥੋਮਸ ਨੇ ਦੱਸਿਆ ਵੀ ਉਹ ਬੰਦਾ ਖੜ੍ਹਾ ਆਣ ਕੇ ਗੱਡੀ ਰੋਕੀ ਏ, ਉਹਦੇ ਗਲ ਪੈ ਗਿਆ, ਉਹਨੇ ਆਪਣੀ ਬਚਾਅ ਦੀ ਖਾਤਰ ਫਾਇਰ ਕੀਤੇ ਆ।